ਗੰਢੀ ਸਾਹਿਬ ਦੀ ਨੀਂਹ ਰੱਖੀ ਗਈ ਹੈ।
ਹਾਂਜੀ।
Sri Muktsar sahib.
ਜੀ ਬਿਲਕੁਲ।
ਉਦੋਂ ਇੱਥੋਂ ਜੀ ਬਜ਼ੁਰਗ ਸਿਰਾਂ ਤੇ ਇੱਟਾਂ ਲੈ ਕੇ ਗਏ, ਜਿਹੜੇ ਪੁਰਾਣੇ ਬਜ਼ੁਰਗ ਸੀ ਨਾ।
ਇਸ ਜਗ੍ਹਾ ਤੋਂ ਚੱਲ ਕੇ।
ਹਾਂਜੀ ਹਾਂਜੀ, ਚੱਲ ਕੇ।
ਠੀਕ ਹੈ ਜੀ।
ਤੇ ਇਸ ਕਰਕੇ ਵੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਨਾਲ ਵੀ ਆਪਣਾ ਇਸ ਦਾ ਇਤਿਹਾਸ ਜੁੜਦਾ ਹੈ। ਜਿਹੜੀ ਇੱਟ ਨੀਹਾਂ ਦੇ ਵਿੱਚ ਲੱਗੀ ਉਸ ਗੁਰਦੁਆਰਾ ਸਾਹਿਬ ਦੇ, ਉਹ ਇੱਥੋਂ ਗਈ ਹੋਈ ਹੈ।
ਠੀਕ ਹੈ ਜੀ। ਅੱਛਾ। ਤੇ ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਇੱਕ ਕਿਲ੍ਹਾ ਸੀ ਜਿਸ ਦੇ ਨਾਲ ਇਹ ਇਮਾਰਤ ਦਾ ਕੁਝ ਸੰਬੰਧ ਸੀ।
ਹਾਂਜੀ।
ਉਸ ਦੇ ਸਬੂਤ, ਕਿਲ੍ਹੇ ਦੇ ਸਬੂਤ ਆਪਾਂ ਨੂੰ ਨਹੀਂ ਮਿਲੇ, ਪਰ ਇਸ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦੇ ਜ਼ਿਲ੍ਹਾ Sri Muktsar sahib ਦੇ ਪਿੰਡ ਮਦਰੱਸਾ, ਜਿੱਥੋਂ ਦੀ ਇੱਕ ਇਮਾਰਤ ਹੈ ਜਿਸ ਦਾ ਇਤਿਹਾਸ 600 ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ। ਇਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ ਤੇ ਕਰਾਉਣੇ ਆ ਦਰਸ਼ਨ ਤੁਹਾਨੂੰ, ਚੱਲਦੇ ਹਾਂ, ਆਜੋ। ਤੇ ਦੱਸਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਇੱਕ ਕਿਲ੍ਹਾ ਸੀ ਜਿਸ ਦੇ ਨਾਲ ਇਹ ਇਮਾਰਤ ਦਾ ਕੁਝ ਸੰਬੰਧ ਸੀ। ਉਸ ਦੇ ਸਬੂਤ, ਕਿਲ੍ਹੇ ਦੇ ਸਬੂਤ ਆਪਾਂ ਨੂੰ ਨਹੀਂ ਮਿਲੇ, ਪਰ ਇਸ ਜਿਹੜੀ ਇਮਾਰਤ ਹੈ ਦੇਖ ਸਕਦੇ ਹੋ ਸਾਈਡ ਤੋਂ ਇਸ ਤਰ੍ਹਾਂ ਦੀ ਹੈ। ਇਸ ਦੇ ਚਾਰ ਦਰਵਾਜ਼ੇ ਨੇ, ਇਹ ਇੱਕ ਦਰਵਾਜ਼ਾ ਨੇ, ਇੱਕ ਅਗਲੀ ਸਾਈਡ ਹੈ ਇਸ ਦੇ। ਔਰ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਚਲੋ ਆਪਾਂ ਹੁਣ ਐਂਟਰੀ ਕਰਦੇ ਹਾਂ। ਮਰਿਆਦਾ ਅਨੁਸਾਰ ਆਪਾਂ ਹੁਣ ਸਿਰ ਤੇ ਰੁਮਾਲ ਬੰਨ੍ਹ ਕੇ, ਪੈਰ ਵਾਸ਼ ਕਰਕੇ, ਹੱਥ ਵਾਸ਼ ਕਰਕੇ ਫਿਰ ਅੱਗੇ ਵਧਦੇ ਹਾਂ। ਦੇਖੋ ਤੁਸੀਂ, ਇਸ ਦੇ ਅੱਗੇ ਜਿਹੜੀ ਇਹ ਬਿਲਡਿੰਗ ਹੈ ਜਿਹੜੀ ਇਹ ਪਾ ਦਿੱਤੀ ਗਈ ਹੈ, ਤਾਂ ਜੋ ਸੰਗਤ ਜ਼ਿਆਦਾ ਹੋਣ ਕਾਰਨ ਬੈਠਣਾ ਖੜ੍ਹਨਾ ਮੁਸ਼ਕਿਲ ਸੀ, ਇਸ ਲਈ ਉੱਥੇ ਹੁਣ ਬਿਲਡਿੰਗ ਵਗੈਰਾ ਅੱਗੇ ਪਾ ਦਿੱਤੀ ਗਈ ਹੈ। ਤੋਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇਕੱਲੀ ਗੁੰਮਟੀ ਹੀ ਸੀ, ਸਿਰਫ ਆਲੇ ਦੁਆਲੇ ਕੁਛ ਨਹੀਂ ਸੀ। ਬਾਕੀ ਆਪਾਂ ਇਤਿਹਾਸ ਆ ਜਿਹੜਾ ਉਹ ਬਾਬਾ ਜੀ ਕੋਲੋਂ ਜਾਣਾਂਗੇ। ਅੰਦਰ ਚੱਲਦੇ ਹਾਂ। ਤੇ ਇੱਥੇ ਗੁਰਦੁਆਰਾ ਸਾਹਿਬ, ਹਰੇਕ ਗੁਰਦੁਆਰਾ ਸਾਹਿਬ ਦੀ ਤਰ੍ਹਾਂ ਨਿਸ਼ਾਨ ਸਾਹਿਬ ਲਗਾਇਆ ਗਿਆ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅੰਦਰ ਚੱਲਦੇ ਹਾਂ, ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੀ ਦਾ ਪ੍ਰਕਾਸ਼ ਹੈ। ਉਸ ਦੇ ਨਾਲ ਹੀ ਜਿਹੜੀ ਇਹ ਜੋਤ ਬਿਰਾਜਮਾਨ ਹੈ, ਜੋ ਕਿ ਪੁਰਾਣੇ ਸਮਿਆਂ ਤੋਂ ਹੈ, ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਹ ਜੋਤ ਚੱਲਦੀ ਹੈ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਨੂੰ ਪਿੰਡ ਮਦਰੱਸਾ ਦੇ ਗ੍ਰੰਥੀ ਸਾਹਿਬਾਨ ਮਿਲੇ ਨੇ, ਜਿੱਥੇ ਕਿ 600 ਸਾਲ ਪੁਰਾਣੀ ਇਮਾਰਤ ਹੈ। ਉਸ ਦੇ ਬਾਰੇ ਆਪਾਂ ਇਤਿਹਾਸ ਬਾਰੇ ਕੁਝ ਚਾਨਣਾ ਪਾਵਾਂਗੇ। ਉਸ ਦੇ ਇਤਿਹਾਸ ਬਾਰੇ ਗ੍ਰੰਥੀ ਸਾਹਿਬ ਜੀ ਸਾਨੂੰ ਦੱਸੋ ਜੀ ਕੁਛ। ਤੁਸੀਂ ਦੱਸੋ ਸਾਨੂੰ ਵੀ ਪਹਿਲਾਂ ਇਹ ਇਤਿਹਾਸ ਹੈ ਜਿਹੜਾ ਕੀ ਹੈ, ਪੁਰਾਣੇ ਲੈਵਲ ਤੋਂ ਕੀ ਇਤਿਹਾਸ ਹੈ ਤੇ ਜਿਹੜਾ ਨਵਾਂ ਉਹਦੇ ਬਾਰੇ ਵੀ ਦੱਸੋ ਸਾਨੂੰ, ਪੁਰਾਣੇ ਦੇ ਬਾਰੇ ਵੀ ਦੱਸੋ ਜੀ।
ਹਾਂਜੀ, ਪੁਰਾਣਾ ਇਤਿਹਾਸ ਸੁਣਨ ਚ ਆਇਆ 600 ਸਾਲ ਪੁਰਾਣੀ ਬਿਲਡਿੰਗ ਆ ਤੇ ਇੱਥੇ ਜੋ ਹੁਣ ਇੱਥੇ ਪਹਿਲਾਂ ਜੀ ਅਸੀਂ ਚਿਰਾਗ ਇੱਕ ਲੱਗਦਾ ਹੁੰਦਾ ਸੀ, ਜਿਸ ਦੀ ਮਾਨਤਾ ਕਰਦੇ ਸੀਗੇ ਲੋਕ।
ਹਾਂਜੀ। ਅੱਛਾ ਜੀ। ਹਾਂਜੀ, ਬਿਲਕੁਲ ਜੀ।
ਆਏ ਵੀਰਵਾਰ ਇੱਥੇ ਜੋ ਸਰ੍ਹੋਂ ਦਾ ਤੇਲ ਚੜ੍ਹਦਾ ਸੀ।
ਹਾਂਜੀ।
ਅਤੇ ਉਸ ਤੋਂ ਬਾਅਦ ਇੱਥੇ ਜੀ ਜਿਸ ਤਰ੍ਹਾਂ ਆਇਆ ਦਲ ਪੰਥ ਆਇਆ, 1984 ਦੇ ਵਿੱਚ ਇਸ 'ਤੇ ਮੁਰੰਮਤੀ ਹੋਈ ਹੈ ਬਿਲਡਿੰਗ ਦੀ।
ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਜਦੋਂ ਦਲ ਪੰਥ ਆਇਆ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਕਾਸ਼ ਕੀਤਾ ਜਾਵੇ।
ਹਾਂਜੀ, ਗੁਰੂ ਗ੍ਰੰਥ ਸਾਹਿਬ ਜੀ। ਹਾਂਜੀ।
ਹਾਂਜੀ, ਉਸ ਤੋਂ ਬਾਅਦ ਇਹ ਬਿਲਡਿੰਗ ਆ ਜੋ ਜੀ ਗੁਰਦੁਆਰਾ ਸਾਹਿਬ ਜੀ ਦੇ ਰੂਪ ਵਿੱਚ ਮਤਲਬ ਬਣ ਗਈ, ਗੁਰੂ ਘਰ ਬਣ ਗਿਆ ਜੀ।
ਹਾਂਜੀ। ਅੱਛਾ ਜੀ, ਗੁਰੂ ਘਰ ਬਣ।
ਹਾਂਜੀ, ਅਤੇ ਹੁਣ ਉਹ ਜੋ ਇਤਿਹਾਸ ਆ, ਪਹਿਲਾਂ ਇੱਥੇ ਇਕੱਲਾ ਮਤਲਬ ਚਿਰਾਗ ਲੱਗਦਾ ਹੁੰਦਾ ਸੀਗਾ, ਵੀਰਵਾਰ ਨੂੰ ਸਰ੍ਹੋਂ ਦਾ ਤੇਲ ਮਤਲਬ ਜਿਹੜਾ ਚੜ੍ਹਾਉਂਦੇ ਸੀ।
ਹਾਂਜੀ। ਠੀਕ ਹੈ ਜੀ।
ਉਹ ਪੁਰਾਣੀ ਰਵਾਇਤ ਮੁਤਾਬਕ ਅੱਜ ਵੀ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਹਨ ਇੱਥੇ।
ਹਾਂਜੀ।
ਆਏ ਵੀਰਵਾਰ ਹੀ ਜਿਸ ਤਰ੍ਹਾਂ ਮਤਲਬ ਵੀ ਹੋਰ ਸੰਗਤਾਂ ਜਿਵੇਂ ਪਿੰਡ ਹੋ ਗਿਆ, ਚੱਕ ਮਦਰੱਸਾ ਹੋ ਗਿਆ, ਲੱਖੇ ਵਾਲੀ ਹੋ ਗਿਆ, ਭਾਗਸਰ ਅਤੇ ਛੀਂਬੇ ਵਾਲੀ, ਰੱਤਾ ਥੇੜ, ਸਾਰੇ ਨੇੜੇ ਨੇੜੇ ਪਿੰਡਾਂ ਦੀਆਂ ਸੰਗਤਾਂ, ਹਾਂ ਲਾਗੇ ਲਾਗੇ ਪਿੰਡਾਂ ਦੀਆਂ ਆਏ ਵੀਰਵਾਰ ਵੀ, ਜਿਸ ਤਰ੍ਹਾਂ ਅੱਜ ਵੀ ਵੀਰਵਾਰ ਆ, ਤੁਸੀਂ ਦੇਖ ਸਕਦੇ ਸੰਗਤ ਤਾਂ ਬਹੁਤ ਆ ਰਹੀ ਹੈ।
ਇਹ ਲਾਗੇ ਲਾਗੇ ਪਿੰਡ ਨੇ ਸਾਰੇ। ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਕਰਕੇ ਵੀ ਜਿਹੜਾ ਵੀ ਇੱਥੇ ਕੋਈ ਸ਼ਰਧਾ ਭਾਵਨਾ ਨਾਲ ਆਉਂਦਾ ਹੈ, ਕੋਈ ਆਪਦੇ ਸੁੱਖ ਸੁੱਖ ਦਾ ਹੈ ਜਾਂ ਕਿਸੇ ਤਰ੍ਹਾਂ ਦੇ ਵੀ ਉਹਦਾ ਮਤਲਬ ਕੋਈ ਕਾਰਜ ਆ, ਸਾਰੇ ਕਾਰਜ ਇੱਥੇ ਰਾਸ ਹੁੰਦੇ ਆ।
ਹਾਂਜੀ। ਓਕੇ ਜੀ।
ਹਾਂਜੀ, ਦੇ ਵਿੱਚ ਜਿਸ ਤਰ੍ਹਾਂ ਕੋਈ ਅਖੰਡ ਪਾਠ ਸਾਹਿਬ ਇੱਥੇ ਸੁੱਖ ਲੈਂਦੇ ਹਨ ਵੀ ਸਾਡਾ ਆਹ ਕੋਈ ਕਾਰਜ ਰਾਸ ਹੋ ਜੇ, ਸਿਰੇ ਚੜ੍ਹ ਜੇ, ਤਾਂ ਜਦ ਸੁੱਖਣਾ ਪੂਰੀ ਹੋ ਜਾਂਦੀ ਇੱਥੇ ਅਖੰਡ ਪਾਠ ਸਾਹਿਬ ਵੀ ਚੱਲਦੇ ਹਨ ਜੀ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਆਏ ਵੀਰਵਾਰ ਇੱਥੇ ਲੱਡੂਆਂ ਦੇ ਪ੍ਰਸ਼ਾਦ ਚੜ੍ਹਦੇ ਹਨ, ਹੋਰ ਖੀਰਾਂ ਦੇ ਲੰਗਰ ਵੀ ਚੱਲਦੇ ਹਨ ਜੀ ਇੱਥੇ। ਇਸ ਤਰ੍ਹਾਂ ਕਰਕੇ ਜੀ ਇਹਦੀ ਨਾ ਵੀ ਬਹੁਤ ਮਾਨਤਾ ਦੂਰ ਦੂਰ ਤੱਕ ਹੈਗੀ ਹੈ ਇਸ ਗੁਰੂ ਘਰ ਦੀ।
ਔਰ ਜਿਹੜੀ ਇਹ ਬਿਲਡਿੰਗ ਹੈ, ਜੇ ਆਪਾਂ ਬਿਲਡਿੰਗ ਦੀ ਗੱਲ ਕਰੀਏ, ਪਹਿਲਾਂ ਪੁਰਾਣੇ ਸਮੇਂ ਤੋਂ ਇਸ ਤਰ੍ਹਾਂ ਹੀ ਹੈ ਜਾਂ ਇਹਦੇ ਵਿੱਚ ਬਦਲਾਅ ਵਗੈਰਾ ਕੀਤੇ ਗਏ ਨੇ ਜੀ?
ਨਹੀਂ, ਬਦਲਾਅ ਜੀ 1984 'ਚ ਇਹਦੀ ਮੁਰੰਮਤੀ ਹੋਈ ਹੈ ਜੀ।
ਹਾਂਜੀ।
ਪਹਿਲਾਂ ਇਹ ਨਾ ਤਾਂ ਬਿਲਡਿੰਗ ਇਹ ਪਲਸਤਰ ਸੀਗੀ ਅਤੇ ਵਿੱਚੋਂ ਇਹ ਡੂੰਘਾ ਸੀਗਾ, ਕਾਫੀ ਡੂੰਘੀ ਸੀਗੀ ਇਹ।
ਜੀ। ਨੀਚੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਉਸ ਦੇ ਵਿੱਚ ਫਿਰ ਬਾਅਦ 'ਚ 1984 ਜਦੋਂ ਵਿੱਚ ਭਰਤ ਪਾ ਕੇ ਤਾਂ ਪੱਥਰ ਲਵਾਇਆ ਗਿਆ ਜੀ।
ਹਾਂਜੀ।
ਅਤੇ ਇਸ ਤਰ੍ਹਾਂ ਕਰਕੇ ਜੀ 1984 ਦੇ ਵਿੱਚ ਇਹਦੀ ਮੁਰੰਮਤੀ ਹੋਈ ਆ।
ਜੀ।
ਉਸ ਤੋਂ ਬਾਅਦ ਇਹ ਗੁਰੂ ਘਰ ਦਾ ਰੂਪ ਧਾਰਿਆ।
ਓਕੇ ਜੀ।
ਹਾਂਜੀ
ਤੇ ਇਹਦਾ ਆਪਣਾ ਸ਼੍ਰੀ ਗੁਰਦੁਆਰਾ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਨਾਲ ਵੀ ਕੋਈ ਇਤਿਹਾਸ ਹੈ ਜੀ ਪੁਰਾਣਾ? ਉਹ ਵੀ ਸੁਣਨ ਦੇ ਵਿੱਚ ਆਇਆ ਸੀ ਸਾਨੂੰ।
ਹਾਂਜੀ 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 ਹਾਂ, ਦੱਸਦੇ ਆ ਜੀ ਪੁਰਾਣੇ ਬਜ਼ੁਰਗ। ਇਹ ਜਿਵੇਂ ਕਿਲ੍ਹਾ ਸੀਗਾ, ਕਿਲ੍ਹੇ ਦੀ ਚਾਰ ਚੁਫੇਰੇ ਬਾਊਂਡਰੀ ਸੀਗੀ, ਗੁੰਮਟੀਆਂ ਬਣੀਆਂ ਸੀਗੀਆਂ ਆਲੇ ਦੁਆਲੇ ਸਾਰੇ, ਹਾਂ ਗੁੰਮਟੀਆਂ ਬਣੀਆਂ ਹੋਈਆਂ ਸੀ, ਜਿਸ ਤਰ੍ਹਾਂ ਕਿਲ੍ਹਾ ਹੁੰਦਾ।
ਇਸ ਆਲੇ ਦੁਆਲੇ ਜੀ ਜੋ ਬਾਉਂਡਰੀ ਹੈ। ਠੀਕ ਹੈ ਜੀ।
ਉਹ ਜਦੋਂ ਆਪਣਾ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੀ ਨੀਂਹ ਰੱਖੀ ਗਈ ਆ Sri Muktsar sahib, ਉਦੋਂ ਇੱਥੋਂ ਜੀ ਬਜ਼ੁਰਗ ਸਿਰਾਂ 'ਤੇ ਇੱਟਾਂ ਲੈ ਕੇ ਗਏ, ਜਿਹੜੇ ਪੁਰਾਣੇ ਬਜ਼ੁਰਗ ਸੀ ਨਾ।
ਹਾਂਜੀ। ਜੀ ਬਿਲਕੁਲ। ਇਸ ਜਗ੍ਹਾ ਤੋਂ ਚੱਲ ਕੇ।
ਹਾਂਜੀ ਹਾਂਜੀ, ਚੱਲ ਕੇ।
ਠੀਕ ਹੈ ਜੀ।
ਅਤੇ ਇਸ ਕਰਕੇ ਵੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਨਾਲ ਵੀ ਆਪਣਾ ਇਸਦਾ ਇਤਿਹਾਸ ਜੁੜਦਾ ਹੈ। ਜਿਹੜੀ ਇੱਟ ਨੀਹਾਂ ਦੇ ਵਿੱਚ ਲੱਗੀ ਉਸ ਗੁਰਦੁਆਰਾ ਸਾਹਿਬ ਦੇ, ਉਹ ਇੱਥੋਂ ਗਈ ਹੋਈ ਹੈ।
ਠੀਕ ਹੈ ਜੀ। ਅੱਛਾ, ਆਪਣੇ ਗੁਰਦੁਆਰਾ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਜਿਹੜੀ ਨੀਹਾਂ ਦੇ ਵਿੱਚ ਇੱਟ ਲੱਗੀ ਹੋਈ ਹੈ, ਉਹ ਆਪਣੇ ਕਿਲ੍ਹੇ ਦੀ ਇੱਟ ਲੱਗੀ ਹੋਈ ਹੈ ਇੱਥੇ।
ਹਾਂਜੀ ਹਾਂਜੀ, ਕਿਲ੍ਹੇ ਦੀ ਇੱਟ ਇੱਥੋਂ ਮਦਰਸੇ ਤੋਂ ਗਈ ਹੈ ਜੀ।
ਠੀਕ ਹੈ ਜੀ।
ਬਜ਼ੁਰਗ ਸਿਰਾਂ 'ਤੇ ਲੈ ਗਏ ਜੀ ਇੱਟਾਂ ਚੱਕ ਕੇ। ਇਹ ਡੰਡੀ ਇੱਥੋਂ ਸਿੱਧੀ ਅਤੇ ਇਸ ਤਰ੍ਹਾਂ ਨਾ ਡੰਡੀ ਦੇ ਵਿੱਚ
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਆਪਣੇ ਇੱਥੋਂ ਦਾ ਕੁਝ ਦਰਿਆ ਨਾਲ ਵੀ ਕੋਈ ਸੰਬੰਧਿਤ ਹੈ ਇਸ?
ਹਾਂਜੀ ਹਾਂਜੀ, ਦੱਸਣ ਚ ਆਇਆ ਜੀ, ਜਿਹੜਾ ਸਤਲੁਜ ਦਰਿਆ ਇਹ ਇੱਥੋਂ ਤੱਕ ਵਗਦਾ ਹੁੰਦਾ ਸੀਗਾ ਇਹ।
ਹਾਂਜੀ, ਇਸ ਜਗ੍ਹਾ ਤੱਕ।
ਹਾਂਜੀ ਹਾਂਜੀ, ਇੱਥੋਂ ਹੋ ਕੇ ਫਿਰ ਵਾਪਸ ਹੁੰਦਾ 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 ਸਿੱਧਾ ਫਿਰੋਜ਼ਪੁਰ ਦੇ ਲਾਗੇ ਚੱਲ ਦਰਿਆ ਵਗਦਾ ਰਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਇਹ ਇਮਾਰਤ ਹੈ, ਇਹਨੂੰ ਕਿੰਨਾ ਟਾਈਮ ਹੋ ਗਿਆ, ਕਿੰਨੇ ਸਾਲ ਪੁਰਾਣੀ ਹੋ ਸਕਦੀ ਹੈ?
ਇਹ ਸੁਣਨ ਚ ਆਇਆ ਵੀ 600 ਸਾਲ ਪੁਰਾਣੀ ਬਿਲਡਿੰਗ ਹੈਗੀ ਹੈ।
ਠੀਕ ਹੈ ਜੀ, 600 ਸਾਲ ਪੁਰਾਣੀ, ਮਤਲਬ ਵੰਡ ਤੋਂ ਪਹਿਲਾਂ ਦੀ।
ਹਾਂ, ਵੰਡ ਤੋਂ ਪਹਿਲਾਂ ਦੀ ਹੈ ਮੁਸਲਮਾਨਾਂ ਦਾ, ਕਿਉਂਕਿ ਮੁਸਲਮਾਨਾਂ ਦੇ ਇੱਥੇ ਇਹਦੇ ਵਿੱਚ ਆਹ ਹੁਣ ਕਬਰਾਂ ਵੀ ਨਿਕਲਦੀਆਂ ਜੀ ਇੱਥੇ।
ਅੱਛਾ, ਕਬਰਾਂ ਵੀ ਹੈਗੀਆਂ ਨੇ।
ਹਾਂ, ਜਦੋਂ ਆਹ ਸਾਫ਼ ਸਫਾਈ ਕੀਤੀ ਹੈ ਸਾਰੀ ਕਰਦੇ ਹਾਂ ਅਸੀਂ, ਅਤੇ ਕਈ ਟਰੈਕਟਰ ਬਹਿ ਜਾਂਦਾ ਵਿੱਚ ਅਤੇ ਉਹ ਕਬਰਾਂ ਵਿੱਚ ਘੜੇ ਨਿਕਲਦੇ ਆ ਜੀ।
ਹਾਂਜੀ। ਠੀਕ ਹੈ ਜੀ।
ਜਿਸ ਤਰ੍ਹਾਂ ਵੀ ਹਾਂ ਮੁਸਲਮਾਨ
ਠੀਕ ਹੈ ਜੀ, ਘੜੇ ਨਿਕਲਦੇ। ਕੋਈ ਕੀਮਤੀ ਔਜ਼ਾਰ ਵੀ ਨਿਕਲਿਆ ਕਦੇ ਕਿ ਨਹੀਂ?
ਨਹੀਂ ਜੀ, ਉਹ ਨਹੀਂ ਕੋਈ ਇੰਨੀ ਨਹੀਂ ਦੱਸਣ 'ਚ ਆਇਆ, ਵੈਸੇ ਇਹਦੀ ਖੁਦਾਈ ਕੀਤੀ ਜਾਵੇ ਤਾਂ ਕੋਈ ਹੈਗਾ ਇੱਥੇ ਅਤੇ ਪਰ ਇੰਨਾ ਨਹੀਂ ਗਾ।
ਠੀਕ ਹੈ ਜੀ।
ਵੈਸੇ ਕਬਰਾਂ ਇੱਥੇ ਜ਼ਰੂਰ ਕਬਰਾਂ ਨਿਕਲਦੀਆਂ ਹੈਗੀਆਂ, ਘੜੇ ਨਿਕਲਦੇ ਇੱਥੋਂ, ਕਿਉਂਕਿ ਜਿਹੜਾ ਮੁਸਲਮਾਨ ਬਰਾਦਰੀ ਹੈਗੀ ਆ, ਇਹ ਜਿਸ ਤਰ੍ਹਾਂ ਆਪਣੇ ਸਿੱਖ ਇਤਿਹਾਸ ਦੇ ਵਿੱਚ ਜਾਂ ਹਿੰਦੂ ਇਤਿਹਾਸ ਦੇ ਵਿੱਚ ਆਪਾਂ ਸੰਸਕਾਰ ਕਰਦੇ ਹਾਂ, ਇਹ ਦਬਾਇਆ ਜਾਂਦਾ ਮੁਰਦਿਆਂ ਨੂੰ, ਦਬਾ ਕੇ ਉੱਤੇ ਘੜੇ ਲਾਏ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਆਹ ਘੜੇ ਨਿਕਲੇ ਹੋਏ ਆ ਜੀ ਇੱਥੋਂ, ਬੜੇ ਘੜੇ ਨਿਕਲੇ।
ਠੀਕ ਹੈ ਜੀ, ਘੜੇ ਨਿਕਲੇ ਹੋਏ ਇੱਥੇ।
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਪਿੰਜਰ ਵੀ ਮਿਲੇ ਆ, ਪੁਰਾਣੇ ਬਜ਼ੁਰਗ ਦੱਸਦੇ ਨੇ, ਇੱਥੋਂ ਪਿੰਜਰ ਵੀ ਨਿਕਲਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਹੋਰ ਕੋਈ ਖਾਸ, ਹੋਰ ਕੋਈ ਇਤਿਹਾਸ ਨਹੀਂ ਹੈਗਾ ਇਹਦਾ ਜੀ?
ਇਤਿਹਾਸ ਬਸ ਇਹੀ ਹੈ ਜੀ, ਹੁਣ ਇੱਥੇ ਵੀ ਗੁਰੂ ਘਰ ਬਣ ਗਿਆ ਹੋਇਆ ਅਤੇ ਇੱਥੇ ਸੰਗਤਾਂ ਆਉਂਦੀਆਂ ਦੂਰੋਂ ਦੂਰੋਂ, ਜੋ ਵੀ ਕੋਈ ਆਪਦੀ ਮਨ ਦੀ ਭਾਵਨਾ, ਕੋਈ ਸ਼ਰਧਾ ਭਾਵਨਾ ਨਾਲ ਕੋਈ ਸੁੱਖ ਸੁੱਖ ਦਾ ਇੱਥੇ, ਅਤੇ ਉਹ ਪੂਰਨ ਹੁੰਦੇ ਆ, ਕਾਰਜ ਰਾਸ ਹੁੰਦੇ ਆ।
ਹਾਂਜੀ। ਜੀ। ਠੀਕ ਹੈ ਜੀ।
ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ।
ਜੀ।
ਅਤੇ ਵੀਰਵਾਰ ਨੂੰ ਤਾਂ ਮਤਲਬ ਇੱਥੇ ਵੀ ਵੈਸੇ ਤਾਂ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਆ, ਅਤੇ ਵੀਰਵਾਰ ਨੂੰ ਤਾਂ ਇੱਥੇ ਵੀ ਇਸ ਤਰ੍ਹਾਂ ਹੋ ਜਾਂਦਾ ਵੀ 7-8 ਵਜੇ ਤੋਂ ਜਿਵੇਂ ਮੇਲਾ ਲੱਗਿਆ ਹੁੰਦਾ, ਮੇਲੇ ਵਾਂਗੂ ਬਣ ਜਾਂਦਾ ਆਏ ਵੀਰਵਾਰ ਨੂੰ, ਕਿਉਂ ਲਾਗੇ ਲਾਗੇ ਪਿੰਡਾਂ ਦੀਆਂ ਸਾਰੀਆਂ ਸੰਗਤਾਂ ਆਉਂਦੀਆਂ 7-8 ਵਜੇ।
ਜੀ। ਮੇਲੇ ਵਾਲੀ ਗੱਲ ਬਣੀ। ਹਾਂਜੀ। ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਮੇਲਾ ਹੀ ਲੱਗਿਆ ਕਰੇਗਾ।
ਹਾਂਜੀ ਹਾਂਜੀ ਹਾਂਜੀ, ਇੱਥੇ ਇੱਕ ਮੇਲਾ ਲੱਗਦਾ ਵੀ ਹੈ।
ਕੋਈ ਖਾਸ ਦਿਨ ਵੀ ਹੈ ਜੀ ਇੱਥੋਂ ਦਾ?
ਹਾਂਜੀ ਹਾਂਜੀ, ਪਹਿਲੀ ਸਾਉਣ ਨੂੰ ਇੱਥੇ ਮੇਲਾ ਲੱਗਦਾ।
ਪਹਿਲੀ ਸਾਉਣ ਨੂੰ ਮੇਲਾ ਲੱਗਦਾ
ਹਾਂਜੀ ਹਾਂਜੀ, ਪਹਿਲਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਜਾਂਦੇ ਆ, ਉਹਨਾਂ ਦੇ ਭੋਗ ਤੋਂ ਉਪਰੰਤ ਮਤਲਬ ਵੀ ਇੱਥੇ ਲੰਗਰ ਪਾਣੀ ਚੱਲਦੇ ਹੈਗੇ ਆ, ਚੌਲਾਂ ਦੇ ਲੰਗਰ, ਜਲੇਬੀਆਂ ਦੇ, ਹੋਰ ਮਤਲਬ ਦਾਲ ਪ੍ਰਸ਼ਾਦਾ।
ਜੀ।
ਬਾਅਦ 'ਚ ਇੱਥੇ ਕੋਈ ਖੇਡਾਂ ਵੀ ਕਰਾਈਆਂ ਜਾਂਦੀਆਂ ਬੱਚਿਆਂ ਦੀਆਂ, ਜਿਵੇਂ ਕਬੱਡੀ, ਕੁਸ਼ਤੀ ਵਗੈਰਾ।
ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਕਰਕੇ ਨਾ ਪਹਿਲੀ ਸਾਉਣ ਨੂੰ ਇੱਥੇ ਮੇਲਾ ਹੁੰਦਾ ਹੈ।
ਪਹਿਲੀ ਸਾਉਣ ਨੂੰ ਲੱਗਦਾ ਜੀ? ਠੀਕ ਹੈ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਨੂੰ ਬਾਬਾ ਜੀ ਨੇ ਦੱਸਿਆ ਕਿ ਇਸ ਜਗ੍ਹਾ ਤੇ ਕਬਰਾਂ ਹੈਗੀਆਂ ਨੇ। ਕਬਰਾਂ ਵਾਲੀ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਹਨਾਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਟਰੈਕਟਰ ਵਗੈਰਾ ਜਦੋਂ ਸਫਾਈ ਵਗੈਰਾ ਕਰਦੇ ਆ, ਟਰੈਕਟਰ ਵਗੈਰਾ ਖੁੱਭ ਜਾਂਦੇ ਨੇ, ਹਨਾ। ਉਸ ਜਗ੍ਹਾ ਦੀ ਆਪਾਂ ਦੇਖਦੇ ਹਾਂ ਜਾ ਕੇ। ਜੋ ਆਪਾਂ ਨੂੰ ਬਾਬਾ ਜੀ ਨੇ ਦੱਸਿਆ ਵੀ ਇਹਦੀ ਜਿਹੜੀ ਬਾਉਂਡਰੀ ਸੀ, ਉਸ ਜਗ੍ਹਾ ਤੇ ਕੁਝ ਕੰਧਾਂ ਬਣੀਆਂ ਹੋਈਆਂ ਸੀ ਕਿਲ੍ਹੇ ਦੀਆਂ। ਇਹ ਲਾਸਟ ਕੰਧ ਹੈ ਉਹਦੀ, ਠੀਕ ਹੈ ਜੀ, ਇਹ ਲਾਸਟ ਕੰਧ ਹੈ। ਇਸੇ ਹੀ ਜਗ੍ਹਾ ਤੇ ਕਬਰਾਂ ਜਿਹੜੀਆਂ ਬਾਬਾ ਜੀ ਨੇ ਦੱਸਿਆ ਆਪਾਂ ਨੂੰ, ਕਬਰਾਂ ਇਸੇ ਜਗ੍ਹਾ ਤੇ ਸੀ, ਇਸੇ ਹੀ ਜਗ੍ਹਾ ਤੇ ਬਣੀਆਂ ਹੋਈਆਂ ਸੀ। ਹੁਣ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਕਾਫੀ ਦਰਖਤ ਵਗੈਰਾ ਲੱਗੇ ਹੋਏ ਨੇ ਤੇ ਕਾਫੀ ਛਾਂ, ਸੰਘਣੀ ਛਾਂ ਹੈਗੀ ਆ, ਸਕੂਨ ਆਉਂਦਾ ਇਸ ਜਗ੍ਹਾ ਤੇ ਆ ਕੇ, ਦੇਖ ਸਕਦੇ ਹੋ ਤੁਸੀਂ।
ਜਗ੍ਹਾ ਦੱਸੀ ਗਈ ਹੈ ਵੀ ਜਿਸ ਜਗ੍ਹਾ ਤੇ ਕਬਰ ਹੈਗੀ ਆ। ਇਸ ਜਗ੍ਹਾ ਤੇ ਕਬਰਾਂ ਬਣੀਆਂ ਹੋਈਆਂ ਸੀ ਪੁਰਾਣੇ ਸਮਿਆਂ ਦੀਆਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।